ਪੰਜਾਬ ਦੇ ਲੋਕਾਂ ਨੇ ਝੋਲੀਆਂ ਭਰ ਭਰ ਕੇ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਵੋਟ ਪਾਈ ਸੀਗੀ। ਸੋ ਅਸੀਂ ਵੀ ਬਿਜਲੀ ਬੋਰਡ ਦੇ ਵਿੱਚ ਬਹੁਤ ਜ਼ਿਆਦਾ ਇੰਪਰੂਵਮੈਂਟ ਕਰਕੇ ਔਰ ਬਿਜਲੀ ਬੋਰਡ ਨੂੰ ਮੁਨਾਫੇ ਦੇ ਵਿੱਚ ਖੜਿਆ। ਜਿਹੜਾ ਟੈਰਿਫ ਰੇਟ ਜਾਰੀ ਕਰਕੇ, ਟੈਰਿਫ ਰੇਟ ਜਿਹੜੇ ਆਏ ਨੇ, ਉੱਥੋਂ ਸਪਸ਼ਟ ਹੁੰਦਾ ਹੈ ਕਿ ਬਿਜਲੀ ਬੋਰਡ ਘਾਟੇ ਦੇ ਵਿੱਚ ਨਹੀਂ ਹੈ। ਜੇ ਬਿਜਲੀ ਬੋਰਡ ਘਾਟੇ ਦੇ ਵਿੱਚ ਹੁੰਦਾ ਤੇ ਅੱਜ ਲੋਕਾਂ ਦੇ ਉੱਤੇ ਬੋਝ ਪੈਂਦਾ। ਉਹ 1 ਅਪ੍ਰੈਲ 25 ਤੋਂ ਬਿਜਲੀ ਦੇ ਨਵੇਂ ਟੈਰਿਫ ਰੇਟ ਜਿਹੜੇ ਨੇ ਉਹ ਅਸੀਂ ਲਾਗੂ ਕਰ ਦਿੱਤੇ ਨੇ ਔਰ ਹਰ ਘਰ ਨੂੰ, ਹਰ ਕੰਜ਼ਿਊਮਰ ਨੂੰ ਉਹਦਾ ਜਿਹੜਾ ਫਾਇਦਾ ਹੋਣਾ।
ਬਿਜਲੀ ਵਿਭਾਗ ਦੇ ਮੰਤਰੀ ਹਰਭਜਨ ਸਿੰਘ ETO ਵੱਲੋਂ ਅੱਜ ਸਪੈਸ਼ਲ ਤੌਰ ਤੇ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਉਹਨਾਂ ਵੱਲੋਂ ਸਾਫ਼ ਤੌਰ ਤੇ ਜੋ ਪੰਜਾਬ ਦੇ ਵਿੱਚ ਬਿਜਲੀ ਨੂੰ ਲੈ ਕੇ ਜੋ ਟੈਰਿਫ ਹੈ ਉਹਨੂੰ ਘਟਾਉਣ ਦੀ ਕੋਸ਼ਿਸ਼ ਜਿਹੜੀ ਆ ਗੱਲ ਕੀਤੀ ਗਈ ਔਰ ਨਾਲ ਹੀ ਕਿਹਾ ਗਿਆ ਕਿ ਪੰਜਾਬ ਦੇ ਵਿੱਚ ਲਗਾਤਾਰ ਹੀ ਲੋਕਾਂ ਨੂੰ ਬਿਜਲੀ ਤੋਂ ਜਿਹੜਾ ਖੱਜਲ ਖੁਆਰ ਨਹੀਂ ਹੋਣ ਦਿੱਤਾ ਜਾਵੇਗਾ। ਤੁਸੀਂ ਦੇਖ ਸਕਦੇ ਹੋ ਕਿ ਹਰਭਜਨ ਸਿੰਘ ETO ਜਿਹੜੇ ਨੇ ਉੱਥੇ ਪਹੁੰਚੇ ਹੋਏ ਨੇ ਤੇ ਨਾਲ ਹੀ ਉਹਨਾਂ ਵੱਲੋਂ ਪਹੁੰਚ ਕੇ ਜਿਹੜੀ ਹੈ ਮੀਡੀਆ ਦੇ ਨਾਲ ਜਿਹੜਾ ਹੈ ਸੋ ਗੱਲਬਾਤ ਜਿਹੜੀ ਹੈ ਉਹ ਕੀਤੀ ਗਈ ਹੈ ਤੇ ਨਾਲ ਹੀ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਪੰਜਾਬ ਜੋ ਕਿ ਅਕਸਰ ਹੀ ਬਿਜਲੀ ਵਿਭਾਗ ਕਰਕੇ ਕਾਫੀ ਬਦਨਾਮ ਜਿਹੜਾ ਸੀਗਾ ਰਹਿੰਦਾ ਰਿਹਾ, ਲੇਕਿਨ ਹੁਣ ਇਸ ਵਾਰ ਜਿਹੜਾ ਹੈ ਉਹ ਜੋ ਪੰਜਾਬ ਦੇ ਵਿੱਚ ਬਿਜਲੀ ਦਾ ਹੈ ਉਹ ਲਗਾਤਾਰ ਹੀ ਬਹੁਤ ਵਧੀਆ ਢੰਗ ਨਾਲ ਜਿਹੜੀ ਹੈ ਲੋਕਾਂ ਨੂੰ ਮਿਲ ਰਹੀ ਹੈ। ਹਾਲਾਂਕਿ ਬਹੁਤ ਸਾਰੀਆਂ ਇਕਾਸ ਰਹੀਆਂ ਸਨ ਜਿਨ੍ਹਾਂ ਨੂੰ ਲੈ ਕੇ ਜਿਹੜਾ ਸੀਗਾ ਕਿਹਾ ਜਾ ਰਿਹਾ ਸੀਗਾ ਕਿ ਬਿਜਲੀ ਵਿਭਾਗ ਜਿਹੜਾ ਹੈ ਉਹ ਕਾਫੀ ਡਾਊਨ ਜਿਹੜਾ ਸੀਗਾ ਉਹ ਚੱਲਦਾ ਹੋਇਆ ਨਜ਼ਰ ਆਇਆ ਦੂਸਰੀਆਂ ਸਰਕਾਰਾਂ ਦੇ ਦੌਰਾਨ, ਲੇਕਿਨ ਹੁਣ ਜਿਹੜਾ ਹੈ ਬਿਜਲੀ ਵਿਭਾਗ ਜਿਹੜਾ ਹੈ ਉਹ ਉਹਦਾ ਟੈਰਿਫ ਜਿਹੜਾ ਹੈ ਘਟਾਇਆ ਗਿਆ ਔਰ ਲੋਕਾਂ ਨੂੰ ਹੋਰ ਸਹੂਲਤ ਜਿਹੜੀ ਆ ਉਹ ਦਿੱਤੀ ਗਈ। ਹਾਲਾਂਕਿ 300 ਯੂਨਿਟ ਬਿਜਲੀ ਦੇ ਦੇਣ ਦੀ ਗੱਲ ਜਿਹੜੀ ਸੀਗੀ ਉਹ ਕੀਤੀ ਗਈ ਸੀ ਅਤੇ ਨਾਲ ਹੀ ਇਹ ਵੀ ਗੱਲ ਕਹੀ ਗਈ ਸੀ ਕਿ 300 ਯੂਨਿਟ ਜਿਹੜੇ ਬਿਜਲੀ ਦੇ ਨਾਲ ਨਾਲ ਉਹੀ ਉੱਦਾਂ ਹੀ ਚੱਲਣਗੇ, ਲੇਕਿਨ ਕਿਤੇ ਨਾ ਕਿਤੇ ਅੱਜ ਦੀ ਗੱਲ ਕੀਤੀ ਜਾਵੇ ਤਾਂ ਹੁਣ ਪੰਜਾਬ ਸਰਕਾਰ ਵੱਲੋਂ ਇੱਕ ਹੋਰ ਤੋਹਫਾ ਜਿਹੜਾ ਹੈ ਉਹ ਪੰਜਾਬ ਦੇ ਲੋਕਾਂ ਨੂੰ ਜਿਹੜਾ ਹੈ ਉਹ ਦਿੱਤਾ ਗਿਆ। ਲੇਕਿਨ ਕਿਤੇ ਨਾ ਕਿਤੇ ਪੰਜਾਬ ਸਰਕਾਰ ਜਿਹੜੀ ਹੈ ਉਹ ਜ਼ਰੂਰ ਪੰਜਾਬ ਦੇ ਲੋਕਾਂ ਦੇ ਲਈ ਜਿਹੜੀ ਹੈ ਆਵਾਜ਼ ਚੁੱਕਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਜਦੋਂ ਬਜਟ ਪਾਸ ਕੀਤਾ ਗਿਆ ਸੀ, ਬਜਟ ਦੇ ਦੌਰਾਨ ਬਹੁਤ ਸਾਰੀਆਂ ਵੱਡੀਆਂ ਸੁਗਾਤਾਂ ਦੇਣ ਦੀ ਗੱਲ ਜਿਹੜੀ ਸੀਗੀ ਉਹ ਕੀਤੀ ਗਈ ਸੀ, ਲੇਕਿਨ ਸਭ ਤੋਂ ਵੱਡਾ ਲੋਕਾਂ ਨੂੰ ਅਗਰ ਕਿ ਰਾਹਤ ਦੇਣੀ ਸੀ ਤਾਂ ਉਹ ਬਿਜਲੀ ਵਿਭਾਗ ਨੂੰ ਲੈ ਕੇ ਹੋ ਸਕਦਾ, ਕਿਉਂਕਿ ਅਕਸਰ ਹੀ ਲੋਕ ਜਦੋਂ ਆਮ ਆਦਮੀ ਪਾਰਟੀ ਵੱਲੋਂ ਗਰੰਟੀਆਂ ਦਿੱਤੀਆਂ ਗਈਆਂ ਸਨ ਤਾਂ ਬਿਜਲੀ ਦੇ ਨੂੰ ਲੈ ਕੇ ਜਿਹੜੀ ਸਾਨੂੰ ਵੱਡੀ ਗਰੰਟੀ ਉਸ ਟਾਈਮ ਦਿੱਤੀ ਗਈ ਸੀ ਕਿ 300 ਯੂਨਿਟ ਬਿਜਲੀ ਦੇ ਮਾਫ ਨਜ਼ਰ ਆਉਣਗੇ, ਲੇਕਿਨ ਕਿਤੇ ਨਾ ਕਿਤੇ ਹੁਣ ਬਿਜਲੀ ਵਿਭਾਗ ਦੇ ਵਿੱਚ ਜਿਹੜਾ ਹੈ ਦੁਬਾਰਾ ਤੋਂ ਜੋ ਲੋਕਾਂ ਨੂੰ ਸਹੂਲੀਅਤ ਦੇਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਗਈ ਹੈ। ਲੇਕਿਨ ਕਿਤੇ ਨਾ ਕਿਤੇ ਹਰਭਜਨ ਸਿੰਘ ETO ਹੋਣਾ ਵੱਲੋਂ ਵੀ ਜਿਹੜੀ ਹੈ ਉਹ ਜ਼ਰੂਰ ਜਿਹੜੀ ਹੈ ਮੀਡੀਆ ਨਾਲ ਸੰਬੋਧਨ ਜਿਹੜਾ ਹੈ ਉਹ ਕੀਤਾ ਗਿਆ ਔਰ ਨਾਲ ਹੀ ਗੱਲਬਾਤ ਜਿਹੜੀ ਹੈ ਜ਼ਰੂਰ ਕੀਤੀ ਗਈ ਤਾਂ ਜੋ ਕਿ ਆਮ ਲੋਕਾਂ ਨੂੰ ਜਿਹੜਾ ਹੈ ਉਹ ਫਾਇਦਾ ਮਿਲਦਾ ਹੋਇਆ ਨਜ਼ਰ ਆਵੇ। ਲੇਕਿਨ ਕੁਛ ਸਵਾਲ ਵੀ ਨੇ ਜਿਸ ਵਿੱਚ ਨਵੇਂ ਮੀਟਰ ਜਿਹੜੇ ਲੱਗ ਰਹੇ ਨੇ ਉਹਨਾਂ ਨੂੰ ਲੈ ਕੇ ਬਹੁਤ ਸਾਰਾ ਲੋਕਾਂ ਦੇ ਵਿੱਚ ਕਸ਼ਮਕਸ਼ ਹੈ ਕਿ ਉਹ ਪ੍ਰੀਪੇਡ ਮੀਟਰ ਹੋਣਗੇ ਜਾਂ ਨਹੀਂ ਹੋਣਗੇ, ਲੇਕਿਨ ਕਈ ਜਗ੍ਹਾ ਦੇ ਉੱਤੇ ਲੋਕ ਜਿਹੜੇ ਨੇ ਹੁਣ ਕਾਫੀ ਬਿਜਲੀ ਵਿਭਾਗ ਨੂੰ ਲੈ ਕੇ ਪ੍ਰੇਜ਼ ਕਰਦੇ ਹੋਏ ਵੀ ਨਜ਼ਰ ਆਉਂਦੇ, ਲੇਕਿਨ ਪੰਜਾਬ ਸਰਕਾਰ ਲਗਾਤਾਰ ਹੀ ਬਜਟ ਪਾਸ ਕਰਦੀ ਹੈ। ਬਜਟ ਪਾਸ ਕਰਨ ਤੋਂ ਬਾਅਦ ਜਿਹੜਾ ਹੈ ਉਹ ਨਾਲ ਹੀ ਜਿਹੜੀ ਹੈ ਉਹ ਜ਼ਰੂਰ ਕੀਤਾ ਜਾ ਰਿਹਾ ਕਿ ਤਾਂ ਜੋ ਕਿ ਇੱਕ ਅਲੱਗ ਮਾਹੌਲ ਦੇ ਵਿੱਚ ਜਿਹੜਾ ਹੈ ਉਹ ਬੈਠਿਆ ਜਾ ਸਕੇ। ਹਰਭਜਨ ਸਿੰਘ ETO ਵੱਲੋਂ ਜਿਹੜਾ ਹੈ ਜ਼ਰੂਰ ਲੋਕਾਂ ਨਾਲ ਜਿਹੜੀ ਹੈ ਉਹ ਜ਼ਰੂਰ ਇੰਨੀ ਗੱਲ ਵੀ ਕਹੀ ਜਾ ਰਹੀ ਹੈ ਕਿ ਜੇਕਰ ਕਿਸੇ ਵਿਅਕਤੀ ਵੱਲੋਂ ਬਿਜਲੀ ਦੇ ਬਿੱਲ ਜਿਹੜੇ ਨੇ ਉਹ ਦਿੱਤੇ ਜਾਣਗੇ, ਲੇਕਿਨ ਅੱਜ ਦੀ ਗੱਲ ਸੋਚੀ ਜਾਵੇ ਤਾਂ ਅੱਜ ਹੁਣ ਜੋ ਲੋਕਾਂ ਨੂੰ ਜਿਹੜੀ ਆਮ ਲੋਕਾਂ ਨੂੰ ਕਾਫੀ ਜਿਹੜਾ ਹੈ ਬੈਨੀਫਿਟ ਮਿਲਦਾ ਹੋਇਆ ਨਜ਼ਰ ਆਵੇਗਾ। ETO ਸਾਹਿਬ, ETO ਸਾਹਿਬ, ETO ਸਾਹਿਬ, ਕੀ ਕਹਿਣਾ ਚਾਹੋਗੇ? ETO ਸਾਹਿਬ, ਕੀ ਕਹਿਣਾ ਚਾਹੋਗੇ? ਬਹੁਤ ਵਧੀਆ ਉਪਰਾਲਾ ਜਿਹੜਾ ਹੈ ਕੀਤਾ ਗਿਆ ਹੈ, ਕੀ ਕਹਿਣਾ ਚਾਹੋਗੇ ਜੀ?
ਹਾਂਜੀ।
ਕੀ ਕਹਿਣਾ ਚਾਹੋਗੇ ਜਿਹੜਾ ਅੱਜ ਪ੍ਰੈਸ ਕਾਨਫਰੰਸ ਕੀਤੀ ਔਰ ਖਾਸ ਤੌਰ ਤੇ ਬਿਜਲੀ ਵਿਭਾਗ ਨੂੰ ਲੈ ਕੇ?
ਮੈਂ ਖਾਸ ਤੌਰ ਤੇ ਪੰਜਾਬ ਦੇ ਲੋਕਾਂ ਨੂੰ ਵਧਾਈ ਦੇਣਾ ਚਾਹੂੰਗਾ ਕਿ ਬਿਜਲੀ ਵਿਭਾਗ ਪਿਛਲੇ ਸਮੇਂ ਦੇ ਵਿੱਚ ਸਰਪਲਸ ਦੇ ਵਿੱਚ ਗਿਆ, ਸੋ ਵਾਧਾ ਜਿਹੜਾ ਇਹ ਪੰਜਾਬ ਦੇ ਲੋਕਾਂ ਦਾ ਹੀ ਵਾਧਾ ਸੀਗਾ। ਪੰਜਾਬ ਦੇ ਲੋਕਾਂ ਨੇ ਝੋਲੀਆਂ ਭਰ ਭਰ ਕੇ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਵੋਟ ਪਾਈ ਸੀਗੀ। ਸੋ ਅਸੀਂ ਵੀ ਬਿਜਲੀ ਬੋਰਡ ਦੇ ਵਿੱਚ ਬਹੁਤ ਜ਼ਿਆਦਾ ਇੰਪਰੂਵਮੈਂਟ ਕਰਕੇ ਔਰ ਬਿਜਲੀ ਬੋਰਡ ਨੂੰ ਮੁਨਾਫੇ ਦੇ ਵਿੱਚ ਖੜਿਆ, ਔਰ ਉਹ ਜਿਹੜਾ ਮੁਨਾਫਾ ਆ ਅੱਜ ਬਿਜਲੀ ਬੋਰਡ ਦੇ ਖਪਤਕਾਰਾਂ ਦੇ ਵਿੱਚ ਵੰਡਦਿਆਂ ਖੁਸ਼ੀ ਮਹਿਸੂਸ ਹੋ ਰਹੀ ਹੈ।
ETO ਸਾਹਿਬ, ਕਿੰਨਾ ਕੁ ਬੈਨੀਫਿਟ ਮਿਲੇਗਾ? ਕਿਉਂਕਿ ਲਗਾਤਾਰ ਹੀ ਲੋਕ ਕਹਿ ਰਹੇ ਸੀਗਾ ਕਿ ਬਿਜਲੀ ਵਿਭਾਗ ਕਾਫੀ ਪਿੱਛੇ ਜਾ ਰਿਹਾ ਹੈ, ਬਹੁਤ ਸਾਰਾ ਨੁਕਸਾਨ ਸੀਗਾ ਉਸ ਟਾਈਮ ਤੇ।
ਨਹੀਂ ਨਹੀਂ, ਬਿਜਲੀ ਵਿਭਾਗ ਪਿੱਛੇ ਜਾਣ ਵਾਲੀ ਤੇ ਕੋਈ ਗੱਲ ਨਹੀਂ ਹੈ। ਮੈਂ ਪਹਿਲਾਂ ਵੀ ਬੜੇ ਮੰਚਾਂ ਦੇ ਉੱਤੇ ਕਹਿ ਚੁੱਕਾ ਹਾਂ ਕਿ ਬਿਜਲੀ ਵਿਭਾਗ ਜਿਹੜਾ ਉਹ ਫਾਇਦੇ ਦੇ ਵਿੱਚ ਆ। ਅੱਜ ਅਸੀਂ ਉਹਦਾ ਜਿਹੜਾ ਇੱਕ ਸਪਸ਼ਟ ਜਿਹੜਾ ਟੈਰਿਫ ਰੇਟ ਜਾਰੀ ਕਰਕੇ, ਟੈਰਿਫ ਰੇਟ ਜਿਹੜੇ ਆਏ ਨੇ, ਉੱਥੋਂ ਸਪਸ਼ਟ ਹੁੰਦਾ ਹੈ ਕਿ ਬਿਜਲੀ ਬੋਰਡ ਘਾਟੇ ਦੇ ਵਿੱਚ ਨਹੀਂ ਆ। ਜੇ ਬਿਜਲੀ ਬੋਰਡ ਘਾਟੇ ਦੇ ਵਿੱਚ ਹੁੰਦਾ ਤੇ ਅੱਜ ਲੋਕਾਂ ਦੇ ਉੱਤੇ ਬੋਝ ਪੈਂਦਾ, ਅੱਜ ਬਿਜਲੀ ਦੇ ਰੇਟ ਵਧਾਏ ਜਾਂਦੇ। ਤੁਸੀਂ ਦੇਖੋ, 1 ਅਪ੍ਰੈਲ 25 ਤੋਂ ਬਿਜਲੀ ਦੇ ਨਵੇਂ ਟੈਰਿਫ ਰੇਟ ਜਿਹੜੇ ਨੇ ਉਹ ਅਸੀਂ ਲਾਗੂ ਕਰ ਦਿੱਤੇ ਨੇ ਔਰ ਹਰ ਘਰ ਨੂੰ, ਹਰ ਕੰਜ਼ਿਊਮਰ ਨੂੰ ਉਹਦਾ ਜਿਹੜਾ ਫਾਇਦਾ ਹੋਣ ਜਾ ਰਿਹਾ।
ETO ਸਾਹਿਬ, ਚੋਰੀ ਘਟੀ ਹੈ ਕਿਸੇ ਜਗ੍ਹਾ ਦੇ ਉੱਤੇ? ਕਿਉਂਕਿ ਚੋਰੀ ਬਹੁਤ
ਹਾਂਜੀ, ਕਾਫੀ ਸਾਡੇ ਜਿਹੜੇ ਟਰਾਂਸਮਿਸ਼ਨ ਲਾਸਸ ਨੇ ਜਾਂ ਕੁਝ ਥੈਫਟ ਆ, ਉਹਦੇ ਵਿੱਚ ਵੀ ਜਿਹੜੀ ਕਮੀ ਆ ਪਿਛਲੇ ਸਮੇਂ ਦੇ ਵਿੱਚ ਆਈ ਹੈ।
ਬਿਲਕੁਲ। ਸੋ ਇਹ ਗੱਲ ਕਹੀ ਜਾ ਰਹੀ ਹੈ ਕਿ ਜਿਹੜਾ ਟੈਰਿਫ ਹੈ ਉਹ ਘਟਣ ਕਰਕੇ ਜਿਹੜਾ ਹੈ ਜ਼ਰੂਰ ਕੋਈ ਫਾਇਦਾ ਜਿਹੜਾ ਹੈ ਆਮ ਲੋਕਾਂ ਨੂੰ ਮਿਲਦਾ ਹੋਇਆ ਨਜ਼ਰ ਆਵੇਗਾ, ਲੇਕਿਨ ਕਿਤੇ ਨਾ ਕਿਤੇ ਬਿਜਲੀ ਵਿਭਾਗ ਵੱਲੋਂ ਇੱਕ ਹੋਰ ਪੰਜਾਬ ਦੇ ਲੋਕਾਂ ਨੂੰ ਸਹੂਲਤ ਦਿੱਤੀ ਗਈ, ਜਿਸ ਵਿੱਚ ਟੈਰਿਫ ਘਟਾਉਣ ਤੋਂ ਬਾਅਦ ਕਾਫੀ ਮੁਨਾਫਾ ਜਿਹੜਾ ਹੈ ਉਹ ਨਜ਼ਰ ਆਵੇਗਾ। ਕੈਮਰਾ ਪਰਸਨ ਸਵਾ ਦੇ ਨਾਲ ਗੁਰਪ੍ਰੀਤ ਸਿੰਘ, ਦਾ ਅਨਮਿਊਟ, ਅੰਮ੍ਰਿਤਸਰ ਸਾਹਿਬ।